ਮਿਨੀਮਮ ਪੰਜ ਸੱਤ ਦਸ ਲੱਖ ਰੁਪਏ ਦਾ ਅੱਜ ਕੰਮ ਹੋ ਰਿਹਾ। ਸਮਲਾਹ ਦੇ ਵਿੱਚ ਜਿਹੜਾ ਸਕੂਲ ਅਸੀਂ ਕਰੋੜ ਰੁਪਏ ਦਾ ਬਣਾ ਰਹੇ ਹਾਂ, ਲਖੇੜ ਦਾ ਜਿਹੜਾ ਸਕੂਲ ਹੈ ਢਾਈ ਕਰੋੜ ਦਾ ਬਣਦਾ ਪਿਆ। ਆਪਣਾ ਕੰਮ ਬਿਲਕੁਲ ਪਹਾੜਪੁਰ ਦੇ ਵਿੱਚ ਵਾਅਦਾ ਸੀ ਗੁੱਜਰ ਭਵਨ ਦਾ, ਪੰਜਾਹ ਲੱਖ ਰੁਪਇਆ ਉਹਨਾਂ ਦੇ ਕੋਲ ਚਾਰ ਮਹੀਨੇ ਹੋ ਗਏ, ਉਹਨਾਂ ਕੋਲ ਐਡਵਾਂਸ ਜਮ੍ਹਾਂ ਕਰਾਇਆ ਹੋਇਆ ਪੰਜਾਹ ਲੱਖ ਰੁਪਇਆ। ਮੈਂ ਕਿਹਾ ਚਾਹੇ ਕਰੋੜ ਲੱਗ ਜੇ, ਡੇਢ ਕਰੋੜ ਲੱਗ ਜੇ, ਬਣਾਉਣਾ ਤੁਸੀਂ ਹੈ, ਪੰਜਾਹ ਲੱਖ ਰੁਪਇਆ ਕਿੱਦਾਂ ਹੈਗਾ। ਚੰਗਰ ਦੇ ਵਿੱਚ ਗਰਾਊਂਡ ਮਹਿੰਦਰੀ ਖੁਰਦ ਖੁਰਦ ਨੂੰ ਗਰਾਊਂਡ ਦੇ ਰਹੇ ਆ, ਕਾਹੀਵਾਲ ਦਾ ਸ਼ਾਨਦਾਰ ਗਰਾਊਂਡ ਬਣਾਇਆ। ਏਦਾਂ ਹੀ ਕੰਮ ਕਰਨ ਦਾ ਸ਼ੌਂਕ ਹੈ। ਤੇ ਨਾਲ ਹੀ ਇਸ ਸਕੂਲ ਦੇ ਵਿੱਚ ਲਗਭਗ ਸਾਨੂੰ ਸ਼ੌਂਕ ਹੈ ਜੀ, ਜਿੱਦਾਂ ਜਿੱਦਾਂ ਡਿਮਾਂਡ ਆਈ ਜਾਊਗੀ ਅਸੀਂ ਕਰੀ ਜਾਵਾਂਗੇ। ਇਸ ਤੋਂ ਮੇਨ ਖਬਰਾਂ ਹੋਣਗੀਆਂ। ਐਦਾਂ ਹੀ ਕੁਝ ਦਿਨਾਂ ਪਹਿਲਾਂ ਕੀਰਤਪੁਰ ਸਾਹਿਬ ਦੇ ਵਿੱਚ ਵੱਡੀ ਰਿਕਵਰੀ ਕੀਤੀ। ਮਕਸਦ ਇਹ ਹੈ ਕਿ ਬਿਲਕੁਲ ਇਲਾਕੇ ਨੂੰ ਸਾਫ਼ ਕਰਨਾ। ਸਾਡਾ ਕੋਈ ਵੀ ਬੰਦਾ, ਸਾਡਾ ਕੋਈ ਸਰਪੰਚ, ਸਾਡਾ ਕੋਈ ਲੀਡਰ ਕਿਸੇ ਚਿੱਟੇ ਵਾਲੇ ਲਈ, ਕਿਸੇ ਨਸ਼ੇ ਵਾਲੇ ਲਈ ਫੋਨ ਨਹੀਂ ਕਰੂਗਾ। ਪੁਲਿਸ ਨੂੰ ਇਹ ਕਹਿ ਦਿੱਤਾ ਤੇ ਪੁਲਿਸ ਨੂੰ ਇਹ ਵੀ ਕਹਿ ਦਿੱਤਾ, ਜੇ ਤੁਹਾਡਾ ਕੋਈ ਬੰਦਾ ਸਾਨੂੰ ਵਿੱਚ ਫੜਿਆ ਮਿਲ ਗਿਆ ਫਿਰ ਦੇਖਿਓ ਖੈਰ ਨਹੀਂ। ਸਾਨੂੰ ਸਾਡਾ ਇਲਾਕਾ ਸਾਫ਼ ਚਾਹੀਦਾ, ਸਾਨੂੰ ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਜਿਹੜਾ ਸਵਾਲ ਹੈ, ਅਸੀਂ ਲੱਗੇ ਹੋਏ ਹਾਂ। ਕੱਲੇ ਜੀ ਇਹ ਤਾਂ ਹੋ ਗਏ ਛੋਟੇ ਸਕੂਲ, ਵੱਡੇ ਸਕੂਲਾਂ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਬਾਰਾਂ ਕਰੋੜ ਦੀ ਲਾਗਤ ਨਾਲ ਕੰਮ ਚੱਲ ਰਿਹਾ। ਸਕੂਲ ਆਫ ਐਮੀਨੈਂਸ ਨੰਗਲ ਤਿੰਨ ਕਰੋੜ ਦੀ ਲਾਗਤ ਨਾਲ ਕੰਮ ਚੱਲ ਰਿਹਾ। ਗਰਲਸ ਸਕੂਲ ਅਨੰਦਪੁਰ ਸਾਹਿਬ ਪੰਜ ਕਰੋੜ, ਗਰਲਸ ਸਕੂਲ ਨੰਗਲ ਪੰਜ ਕਰੋੜ, ਆਦਰਸ਼ ਸਕੂਲ ਲਾਦੀ ਲੋਧੀਪੁਰ ਤਿੰਨ ਚਾਰ ਕਰੋੜ ਰੁਪਇਆ ਲੱਗਿਆ। ਪਹਿਲਾਂ ਕਿਸੇ ਵੀ ਸਰਕਾਰੀ ਸਕੂਲ ਦੇ ਵਿੱਚ, ਵੱਡੇ ਸਰਕਾਰੀ ਸਕੂਲ 'ਚ ਪੀਲੇ ਰੰਗ ਦੀ ਬੱਸ ਨਹੀਂ ਹੁੰਦੀ ਸੀ, ਹੁਣ ਪੀਲੇ ਰੰਗ ਦੀਆਂ ਬੱਸਾਂ ਸਰਕਾਰੀ ਸਕੂਲਾਂ 'ਚ ਦਿੱਤੀਆਂ ਬੱਚਿਆਂ ਲਈ। ਸਾਡੇ ਬੱਚਿਆਂ ਲਈ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਜੇ ਨੀਅਤ ਹੋਵੇ ਤਾਂ ਸਭ ਕੁਝ ਮੁਮਕਿਨ ਹੈ। ਸਾਨੂੰ ਪਿਆਰ ਹੈ ਇਸ ਇਲਾਕੇ ਦੇ ਨਾਲ ਤੇ ਮੇਰਾ ਵਾਅਦਾ ਹੈ ਮਹਿੰਦਲੀ ਖੁਰਦ ਦੇ ਲੋਕਾਂ ਦੇ ਨਾਲ। ਇੱਥੇ ਗੁੰਡਾਗਰਦੀ ਦਾ ਰਾਜ ਹੋਇਆ, ਧੱਕੇਸ਼ਾਹੀ ਦਾ ਰਾਜ ਹੋਇਆ। ਤੁਸੀਂ ਜਿੰਨੇ ਵੀ ਕੰਮ ਕਹੋਗੇ, ਇੱਕ ਤੁਸੀਂ ਇੱਕ ਸ਼ਰੀਫ ਸਰਪੰਚ ਨੂੰ ਚੁਣਿਆ, ਇੱਕ ਇਮਾਨਦਾਰ ਪੰਚਾਇਤ ਨੂੰ ਚੁਣਿਆ ਤੇ ਸਾਰੇ ਪਿੰਡ ਦੇ ਨਾਲ ਮੇਰਾ ਵਾਅਦਾ ਹੈ ਹਰ ਇੱਕ ਬੰਦੇ ਨਾਲ, ਜਿੰਨੇ ਵੀ ਕੰਮ ਹੈ, ਚਾਹੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਖੁੱਲੇ ਖਾਤੇ ਆ ਤੁਹਾਡੇ ਲਈ। ਅਸੀਂ ਮਹਿੰਦਲੀ ਖੁਰਦ ਨੂੰ ਇੱਕ ਰੋਲ ਮਾਡਲ ਪਿੰਡ ਬਣਾ ਕੇ ਦਿਖਾਵਾਂਗੇ, ਇਹ ਤੁਹਾਡੇ ਨਾਲ ਵਾਅਦਾ ਹੈ। ਜਿਹੜੀਆਂ ਗਲੀਆਂ ਕਦੀਆਂ ਨਹੀਂ ਕਦੀ ਨਹੀਂ ਬਣੀਆਂ, ਉਹ ਗਲੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਸਰਪੰਚ ਸਾਹਿਬ ਨੇ ਤੇ ਕਿਸੇ ਨਾਲ ਕੋਈ ਭੇਦਭਾਵ ਨਹੀਂ। ਗਿਆਰਾਂ ਤੇ ਕਿਸੇ ਨਾਲ ਕੋਈ ਭੇਦਭਾਵ ਨਹੀਂ, ਜਿਹੜਾ ਮਰਜ਼ੀ ਆਵੇ, ਸਾਡੇ ਸਾਰੇ ਸਾਡੇ ਭਰਾ ਹੈ, ਸਾਰੇ ਸਾਡੇ ਭਰਾ। ਅਸੀਂ ਸਾਨੂੰ ਇਹ ਗੰਦੀ ਸਿਆਸਤ ਨਹੀਂ ਆਉਂਦੀ। ਤਾਂ ਇਸ ਕਰਕੇ ਅੰਤ ਦੇ ਵਿੱਚ ਮੈਂ ਆਪ ਸਭ ਨੂੰ ਜਿਹੜਾ ਸਾਡਾ ਇਹ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਅਸੀਂ ਇੱਕ ਮਿਸ਼ਨ ਬਣਾ ਕੇ ਲੱਗੇ ਹੋਏ ਆ ਕਿ ਪਿੰਡ ਪਿੰਡ ਨੂੰ ਸਾਫ਼ ਕਰਨਾ ਹੈ, ਚੰਗਰ ਨੂੰ ਸਾਫ਼ ਕਰਨਾ ਹੈ, ਸਾਡੇ ਇਲਾਕੇ ਨੂੰ ਸਾਫ਼ ਕਰਨਾ ਹੈ ਤੇ ਪੰਜਾਬ ਦੇ ਵਿੱਚੋਂ ਮੋਹਰੀ ਇਲਾਕਾ ਬਣਾਉਣਾ ਹੈ। ਗੁਰੂ ਸਾਹਿਬ ਦੀ ਧਰਤੀ ਹੈ।